ਘਰ ਢਾ ਦੋ, ਘਰ ਢਾ ਦੂੰਗੇ। ਤੁਸੀਂ ਕਹਿੰਦੇ ਪੁੱਛ ਪੁੱਛ ਕੇ ਕਰਦੇ ਉਹਨਾਂ ਨੂੰ ਕੰਮ ਕਿ ਯਕਦਮ ਆ ਗਿਆ ਜੀ ਵੀਜ਼ਾ।
ਹੋਣਾ ਉਹ ਵੀ ਤੁਹਾਨੂੰ ਦੱਸਾਂਗੇ ਜ਼ਰੂਰ। ਯਕਦਮ ਬਣਿਆ ਪ੍ਰੋਗਰਾਮ। ਬਹੁਤ ਮਾੜਾ ਕੰਮ ਹੋਇਆ ਅੱਜ, ਡੈਥ ਹੋ ਗਈ ਆ, ਯਕਦਮ ਹੀ ਕੁਝ ਹੋਇਆ।
ਕੁਛ
ਉਹ ਇਦਾਂ ਨਾ ਮਾਂ ਦਾ ਹੌਂਕਾ ਰਹਿ ਗਿਆ ਜਿਆਦੇ, ਰਾਤੀ ਰੋਣ ਦਿਆ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back my new vlog.
Hello, ਅੱਜ ਅਸੀਂ ਮੰਮੀ ਤੇ ਮੈਂ ਲੰਮੀ ਪਈ,
ਉੱਠ ਕੇ ਬੈਠ, ਉੱਠ ਕੇ ਬੈਠ, ਲੰਮੀ ਪੈ ਗਈ ਕਿੱਦਾਂ
ਮੈਂ ਤਾਂ ਮੈਂ ਵੀ ਮੈਂ ਤਾਂ ਲੰਮੀ ਹੋਰ ਨਾ ਪਈ।
ਮੈਂ ਵੀ ਲੰਮੀ ਪਈ, ਮੰਮੀ ਵੀ ਲੰਮੀ ਪਈ।
ਦਲਿੱਦਰ ਪਾਇਆ।
ਹੋਈ ਲੜ ਗਈ ਆ।
ਲਓ ਵੀ ਸਾਰੇ ਵੀਰਾਂ ਭੈਣਾਂ ਨੂੰ, ਕਹਿੰਦੇ ਮਿੱਤਰੋ ਨਾ ਕਿਹਾ ਕਰੋ, ਸਾਰੇ ਵੀਰਾਂ ਭੈਣਾਂ ਨੂੰ ਸਾਡਾ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਡੇ ਬਲੌਗ ਦੇ ਵਿੱਚ ਸਵਾਗਤ ਹੈ ਜੀ। ਤੇ ਸਾਡੇ ਬਲੌਗ ਨੂੰ,
ਤੁਹਾਡਾ ਤੁਹਾਡੇ ਆਪਣੇ ਬਲੌਗ ਵਿੱਚ ਸਵਾਗਤ ਹੈ।
ਤੁਹਾਡਾ ਆਪਣਾ ਹੀ ਬਲੌਗ ਆ ਇਹ, ਤੁਹਾਡਾ ਆਪਣਾ ਚੈਨਲ ਆ, ਤੁਹਾਡੀ ਆਪਣੀ ਸਾਰਾ ਕੁਝ ਆ। ਤੇ ਸਾਡੀ YouTube family ਨੂੰ ਸਾਰਿਆਂ ਨੂੰ thank you, ਸਾਨੂੰ ਇੰਨੀ ਤੁਸੀਂ ਪਿਆਰ ਕਰ ਰਹੇ ਹੋ, ਸਾਡੇ ਸਾਰੇ ਬਲੌਗਸ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ ਤੇ ਐਦਾਂ ਹੀ ਪਿਆਰ ਕਰਦੇ ਰਹੋ।
ਦਾਦੀ ਤਾਂ ਗਰਮੀ ਬਹੁਤ ਉੱਧਰ ਚੱਲਦੇ ਆ।
ਤੇ ਬਲੌਗ ਆਪਾਂ ਲੱਗੇ ਹੁਣ ਬਣਾਉਣ ਤੇ ਦੇ ਦੇ ਕੀ ਕਰਨਾ ਕੀ ਕਰਨਾ ਅੱਜ
ਅੱਗੇ ਗਾਣਾ ਤੇ ਪੱਟੀ ਪੱਟੀ ਲਾਉਣੀ, ਰੰਗ ਕਰਨਾ, ਪੱਟੀ
ਪੱਟੀ ਕੀ ਪੱਟੀ ਪੱਟੀ ਕਰਾਉਣੀ ਅੱਜ ਇਹਨੇ,
ਪੱਤੀ ਲਗਾਉਣਾ।
ਅੱਜ ਪੱਟੀ ਕਰਨੀ ਆ ਕੰਧਾਂ ਤੇ, ਕੰਧਾਂ ਤੇ ਜਿਹੜੀ ਆ ਪੱਟੀ ਕਰ ਦੇਣੀ ਆ, ਜਿਹੜੇ ਜ਼ਖਮ ਹੋਏ ਆ ਉਹ ਸਾਰੇ ਜ਼ਖਮ ਬੰਦ ਕਰ ਦੇਣੇ ਆ, ਜਿੰਨੇ ਵੀ ਜ਼ਖਮ ਹੋਏ ਆ ਕੰਧਾਂ ਤੇ।
ਕਿਆ ਖਾਣਾ?
ਤੇ ਦੇਖਦੇ ਆ ਕੀ ਕੀ ਬੰਦ ਹੁੰਦਾ, ਜ਼ਖਮ ਕਿਹੜੇ ਕਿਹੜੇ ਕਰਦੇ ਆ। ਫੜ ਲਾ ਹੁਣ।
ਮੇਰੇ ਥੋੜੀ ਹੋਏ ਆ, ਮੇਰੇ ਮੂੰਹ ਤੇ ਲਾਈ। ਲੋ ਜੀ, ਮੰਮੀ ਲੰਮੇ ਪਏ ਆ। ਕਹਿੰਦੇ ਤੁਹਾਡੀ ਸੱਸ ਇੰਨੇ ਸੂਟ ਕਿੱਥੋਂ ਲੈਂਦੀ, ਰੋਜ਼ ਨਵਾਂ ਪਾਇਆ ਹੁੰਦਾ।
ਦਾਦੀ ਆ ਜਾ ਉੱਧਰ
ਕਹ ਦੁਕਾਨ
ਨਹੀਂ ਤਾਂ ਮੈਂ ਕਿਹਾ ਤੁਸੀਂ ਮੇਰੀ ਸੱਸ ਤੋਂ ਹੀ ਪੁੱਛ ਸਕਦੇ।
ਚੱਲ।
ਦੁਕਾਨ ਪਈ ਹੋਗਾ
ਮੰਮੀ ਦੁਕਾਨ ਪਾਈ ਆ, ਸੂਟ ਭੇਜ ਦੇ ਮੰਮੀ, ਲੈ ਲਿਆ ਕਰੋ। ਅਸੀਂ ਵੀ ਕੰਮ ਸ਼ੁਰੂ ਕਰ ਲਿਆ।
ਕਹ ਦੁਕਾਨ ਪਈ ਜਿਹੜਾ ਦੇ ਦੀ ਪਾ ਲੈਣੀ ਜਾ ਕੇ।
ਜਿਹੜਾ ਜਿਹੜਾ ਪਸੰਦ ਆਉਂਦਾ ਉਹੀ ਪਾ ਲੈਂਦਾ, ਜਿਹੜਾ ਪਸੰਦ ਆਉਂਦਾ ਉਹੀ ਪਾ ਲੈਂਦਾ।
ਸਾਰੀ ਦੁਨੀਆ ਨੇ ਸ਼ੁਰੂ ਕੀਤਾ ਕੰਮ, ਕੱਲਿਆਂ ਨੇ ਕਰਨਾ। ਸਾਰੀ ਦੁਨੀਆ ਕੰਮ ਕਰੀ ਜਾਂਦੀ ਆ, ਕੰਮ ਕਰਨ ਤੋਂ ਬਿਨਾਂ ਸਰਦਾ
ਦਾਦੀ ਇੱਧਰ ਆ ਜਾ।
ਹੁਣ ਅਸੀਂ ਕਰਨ ਲੱਗੇ ਹਾਂ ਜੀ ਰੰਗ ਰੋਗਨ, ਤੇ ਅੱਜ ਸਟਾਰਟ ਹੋ ਜਾਣਾ ਰੰਗ ਰੋਗਨ। ਤੇ ਚਲੋ ਕਰੀਏ।
ਦਾਦੀ, ਮੈਂ ਤਾਂ ਉੱਧਰ ਚਲੀ।
ਜਸਲੀਨ ਕਿੱਥੇ ਗਈ?
ਆ ਤਾਂ ਬੈਠੀ ਥੱਲੇ।
ਕੁਸਕਦੀ ਨਹੀਂ ਇਹ।
ਨਹੀਂ।
ਬਈ ਪੁੱਟੀ ਖੋਲ ਹੋਣ ਡਈ ਆ। ਅੱਜ ਤੁਹਾਨੂੰ ਮੈਂ ਸਾਰਿਆਂ ਨੂੰ ਇੱਕ ਬੁਰੀ ਖਬਰ ਲੱਗੀ ਆ ਸੁਣਾਉਣ, ਤੇ ਜੋ ਕਿ ਸਾਡੇ ਲਈ ਵੀ ਸਵੇਰੇ ਸਵੇਰੇ ਬਹੁਤ ਬੁਰੀ ਸੀ, ਸਹਿਜ ਲਈ ਬਹੁਤ ਬੁਰੀ ਸੀ,
ਮੈਨੂੰ ਉਹ ਤਾਂ ਨਹੀਂ ਹੋਇਆ ਹੁਣ ਸਵੇਰੇ।
ਮੰਮੀ ਲਈ ਵੀ। ਸਾਰੇ ਸਵੇਰੇ ਬਸ ਉੱਠਦੇ ਸਾਰ ਹੀ ਖਬਰ ਮਿਲ ਗਈ ਉਹ।
ਹਾਂ।
ਤੇ ਮੈਨੂੰ ਤਾਂ ਨੀਂਦ ਇੰਨੀ ਆਈ ਸੀ, ਮੈਂ ਤਾਂ ਬਸ ਸੁੱਤੀ ਪਈ ਨਾ ਫਟਾਫਟ ਉੱਠ ਗਈ।
ਤੇ ਹੁਣ ਦੱਸਿਆ ਜਾਵੇ ਸ਼ਾਇਦ।
ਬਹੁਤ ਮਾੜਾ ਕੰਮ ਹੋਇਆ ਅੱਜ, ਡੈਥ ਹੋ ਗਈ ਆ। ਆਪਾਂ ਦੱਸਦੇ ਕਿਹਦੀ ਡੈਥ ਹੋਈ ਆ ਵਿਚਾਰੇ ਦੀ। ਜਿਹੜਾ ਵਿਚਾਰਾ ਅਸੀਂ ਬਲੂੰਗੜਾ ਪਾਲ ਰਹੇ ਸੀਗੇ, ਕੋਠੇ ਤੋਂ ਡਿੱਗ ਗਿਆ ਸੀਗਾ। ਉਹ ਰਾਤ ਬੜਾ ਸੋਹਣਾ ਸੀਗਾ ਤੁਰਦਾ ਫਿਰਦਾ,
ਰਾਤੀ ਬੜਾ ਸੋਹਣਾ ਸੀ, ਪਤਾ ਨੀ ਰਾਤੀ ਮਾੜੀ ਸਿਹਤ ਉਹਦੀ ਖਰਾਬ ਹੋਈ।
ਤੇ
ਆਪਾਂ ਕਹੇ ਚੱਲ ਨਾ ਉਹ ਸਹੀ ਕਿਹਾ ਡਾਕਟਰ ਤੋਂ ਲੈ ਲਾਂਗੇ, ਤੇ ਦੁੱਧ ਦੁੱਧ ਉਹਨੂੰ ਫਿਰ ਬੋਤਲਾਂ ਨਹੀਂ ਪੀ ਹੁੰਦੇ, ਸਿਰਿੰਜ ਨਾਲ ਪਿਲਾ ਕੇ ਦੇਖਿਆ,
ਕਿ ਸਵੇਰ ਨੂੰ ਚੱਲ ਮੈਂ ਕਿਹਾ ਡਾਕਟਰ ਕੋਲ ਲੈ ਜਾਂਗੇ ਇਹਨੂੰ, ਤੇ ਸਰਿੰਜ ਨਾਲ ਹੀ ਪਿਲਾ ਕੇ ਦੇਖਿਆ, ਆਹ ਸਰਿੰਜ ਪਈ ਇੱਥੇ, ਸਰਿੰਜ ਨਾਲ ਵੀ ਦਿੱਤਾ ਦੁੱਧ ਨੂੰ ਆਪਾਂ, ਬਟ ਉਹਦੇ ਜੋ ਸੀਗੇ
ਸਿਰਿੰਜ ਵੀ ਫਿਰ ਬੋਤਲ ਵੀ।
ਨਹੀਂ ਰਿਹਾ ਵਿਚਾਰਾ ਨਿੱਕਾ ਜਿਹਾ ਬਲੂੰਗੜਾ।
ਵਿਚਾਰੀ ਦੀ ਬੋਤਲ ਵੀ ਉੱਦਾਂ ਹੀ ਪਈ ਆ।
ਬੋਤਲ ਵੀ
ਪਰਸੋਂ ਵੀ ਨੱਠਾ ਫਿਰਦਾ ਸੀਗਾ, ਪਰਸੋਂ ਨਿੱਕਾ ਆਪੇ ਡੱਬੇ ਚ ਨਿਕਲ ਗਿਆ।
ਆਹੋ, ਪਤਾ ਨਹੀਂ ਇੱਕਦਮ ਹੀ ਹੋਇਆ ਉਹਨੂੰ ਕੁਛ।
ਦਵਾ ਡੱਬੇ ਚ।
ਯਕਦਮ ਹੀ ਕੁਛ ਹੋ ਗਿਆ। ਉਹ ਇਦਾਂ ਨਾ ਮਾਂ ਦਾ ਹੌਂਕਾ ਰਹਿ ਗਿਆ ਜ਼ਿਆਦੇ, ਰਾਤੀ ਰੋਣ ਦਿਆ ਸੀ ਉਹ।
ਉਹ ਮੇਰਾ ਮਾਂ ਦਾ ਆਏ ਨੂੰ ਕਹਿੰਦੇ ਸੀਮੈਂਟ ਖਾ ਲਿਆ ਸੀ,
ਅੱਖਾਂ 'ਚ ਪਾਣੀ ਨਿਕਲਦਾ ਹੀ ਉਹਦੇ।
ਰਾਤੀ ਅੱਖਾਂ 'ਚ ਪਾਣੀ ਨਿਕਲ ਜਾਂਦਾ, ਰੋਣ ਦਿਆ ਸੀ ਵਿਚਾਰਾ।
ਵਿਚਾਰਾ ਰੋਂਦਾ ਸੀ, ਆਇਆ ਆਈ ਪਤਾ ਇੱਕ ਖਰੇ ਸੀਮੈਂਟ ਹੀ
ਉੱਦਾਂ ਹੀ ਕੋਈ ਤਕਲੀਫ ਲੱਗਦੀ ਸੀ ਮੈਨੂੰ ਲੱਗ-
ਤਕਲੀਫ ਯਾਰ, ਕੋਠੇ ਤੋਂ ਡਿੱਗਿਆ ਨਿਆਣਾ ਨਿੱਕਾ ਬੱਚਾ, ਤੇ ਕੋਈ ਨਾ ਕੋਈ ਤਾਂ ਅੰਦਰੋਂ ਤਕਲੀਫ ਹੋਈ ਹੋਣੀ ਆ।
ਨਹੀਂ, ਪਰਸੋਂ ਨਾ ਹੋ ਗਿਆ, ਤੁਹਾਨੂੰ ਵੀ ਲੱਗ ਪਿਆ ਸੀ ਉਹ।
ਹੋ ਗਿਆ ਹੀ ਸਹੀ, ਤੁਰਦਾ ਹੀ ਸਹੀ ਕੀਤਾ ਉਹਨੂੰ ਅਸੀਂ।
ਪਤਾ ਨਹੀਂ ਕੀ ਹੋ ਗਿਆ ਉਹਨੂੰ।
ਪਤਾ ਨਹੀਂ ਇੱਕਦਮ ਹੀ ਰਾਤ ਨੂੰ ਹੋਇਆ ਉਹਨੂੰ ਕੁਛ। ਜੇ ਮੈਂ
ਨਾਲੇ ਯਾਰ ਜਿਹੜਾ ਬੱਚਾ ਜੰਮਦੇ ਬੱਚੇ ਨੂੰ ਮਾਂ ਦਾ ਦੁੱਧ ਮਿਲਣਾ, ਉਹ ਅਸੀਂ ਥੋੜ੍ਹੀ ਦੇ ਦੇਣਾ ਇੱਥੋਂ ਕਿਤੇ।
ਉਹ ਏਦਾਂ ਨਾ ਗੱਲ ਬਣਦੀ ਉੱਤੇ।
ਹੁਣ ਆਪਾਂ ਦੇਣਾ ਜਿਹੜਾ ਆਪਾਂ ਪੀਂਦੇ ਆ ਉਹ ਦੁੱਧ ਦੇਣਾ, ਅਗਲੇ ਨੇ ਮਾਂ ਦਾ ਦੁੱਧ ਪੀਣਾ, ਉਹਨਾਂ ਫਰਕ ਤਾਂ ਪੈਣਾ ਹੀ ਸੀਗਾ।
ਆਹੋ, ਬਹੁਤ ਫਰਕ ਪੈਂਦਾ ਹੈ।
ਫਿਰ ਤਿੰਨ ਦਿਨ ਉੱਪਰ ਕੋਠੇ ਤੇ ਪਿਲਕਦਾ ਰਿਹਾ ਉਹ।
ਉੱਤੇ ਵਿਚਾਰਾ ਬਣ ਕਿੰਨੇ ਦਿਨ ਹੁੰਦਾ ਰਿਹਾ, ਦੋ ਤਿੰਨ ਦਿਨ।
ਚੱਲ ਆਪਾਂ ਕਿਹਾ ਲੈ ਜੂਗੀ ਮਾਂ ਉਹਦੀ, ਲੈ ਜੂਗੀ, ਪਰ ਨਹੀਂ ਲੈ ਗਈ ਉਹ।
ਸਾਹਿਬ ਜੀ ਸਵੇਰੇ ਬੜਾ ਰੋਈ।
ਪਤਾ ਨਹੀਂ ਕੀ ਹੈ ਹੋਇਆ ਕਿ ਚਲੋ ਉਹਦੀ ਲਿਖੀ ਇੰਨੀ ਸੀਗੀ, ਸਾਡੇ ਹੱਥਾਂ 'ਚ ਜਿੰਨੀ ਕੁ ਸੇਵਾ ਅਸੀਂ ਕਰਤੀ ਆ, ਜੋ ਸਾਡਾ ਫਰਜ਼ ਬਣਦਾ ਅਸੀਂ ਤਾਂ ਕੀਤਾ ਭਾਈ।
ਆਪਣਾ ਮੈਂ ਪੂਰਾ ਜ਼ੋਰ ਲਾਇਆ।
ਅਸੀਂ ਤਾਂ ਆਪਣੇ ਬੋਤਲ ਵੀ ਲਿਆਂਦੀ ਉਹਲੇ, ਸਰਿੰਜ ਦਵਾ ਦੂ ਸਾਰਾ ਕੁਛ ਪਲਾਉਂਦੇ ਰਹੇ। ਅੱਜ ਦਵਾਈ ਲੈਣ ਜਾਣਾ ਸੀਗਾ ਉਹਦੇ ਵਿਚਾਰੇ ਦੀ, ਤੇ ਉਹ ਸਵੇਰੇ ਸਵੇਰੇ ਰਾਤ ਹੀ ਕਿਤੇ ਹੋ ਗਿਆ ਮੈਨੂੰ ਲੱਗਦਾ।
ਪਰ ਉਹਦੇ ਕਰਮਾਂ 'ਚ ਹੀ ਨਹੀਂ ਸੀ ਦਵਾਈ ਉਹਦੀ। ਨਹੀਂ, ਰਾਤ ਨਹੀਂ ਹੋਇਆ, ਡੈਡੀ ਕਹਿੰਦੇ ਸਵੇਰੇ ਚਾਰ ਵਜੇ ਚੂ ਚੂ ਕਰਦਾ ਸੀ, ਮੈਂ ਦੇਖਿਆ ਉੱਠ ਕੇ ਉਸ ਵੇਲੇ ਸਹੀ ਸੀ ਤੇ ਡੈਡੀ ਕਹਿੰਦੇ ਬਾਅਦ ਚ ਪਤਾ ਨੀ ਕੀ ਹੋਇਆ ਉਹਨੂੰ ਚੱਕ। ਚਾਰ ਕੁ ਵਜੇ, ਚਾਰ ਕੁ ਵਜੇ ਚੂ ਚੂ ਕਰਦਾ ਸੀ।
ਹਿੱਲਿਆ ਹੀ ਨਹੀਂ ਫਿਰ।
ਚਾਰ ਵਜੇ ਕਹਿੰਦੇ ਚੋਰੀ ਕੀਤੀ, ਮੈਨੂੰ ਤਾਂ ਪਤਾ ਨਹੀਂ।
ਚੂ ਚੂ ਕੀਤੀ ਚਾਰ ਕੁ ਵਜੇ, ਡੈਡੀ ਦੇਖਣ ਉੱਠੇ ਤੇ ਫੇਰ ਬਾਅਦ ਚ ਮਰ ਗਿਆ।
ਖੜੇ ਹੋਏ ਮਰ ਗਿਆ ਸੀ ਵਿਚਾਰਾ।
ਮਰਦਾ ਸੀ ਮੈਨੂੰ ਲੱਗਦਾ ਉਦੋਂ।
ਚੀਕਦਾ ਹੈ ਵੀ
ਰਾਤ ਸਾਰੀ ਚੀਕਿਆ ਥੋੜੀ ਇੰਨਾ।
ਰਾਤ ਨੂੰ ਬੋਲਿਆ ਜਾਂ ਤੂੰ।
ਉਹਲੇ ਚੀਕਿਆ ਸਵੇਰੇ ਹੀ ਉਹ।
ਹੂੰ।
ਡੱਬੇ 'ਚੋਂ ਬਾਹਰ ਨਿਕਲਣ ਲੱਗ ਪਿਆ, ਮੈਂ ਕਿਹਾ ਚੱਲ ਹੁਣ ਤੁਰਨ ਲੱਗ ਪਿਆ ਤੇ ਹੁਣ ਵਧੀਆ।
ਅਸੀਂ ਕਿਹਾ ਛੱਡ ਦਾਂਗੇ ਥੋੜੇ ਦੋ ਦੋ ਦਿਨਾਂ ਤੱਕ ਇਹਨੂੰ।
ਦੇਖੋ ਜੀ, ਜਿਹੜੀ ਮਾਂ ਨੇ ਕਰਨੀ, ਜੰਮਦਾ ਤਾਂ ਸੀਗਾ ਬੱਚਾ ਤਾਂ ਉਹਨੂੰ ਕੀ ਕਰਨਾ ਸੀਗਾ ਵਿਚਾਰੇ ਨੇ।
ਵਿਚਾਰਾ ਇੰਨਾ ਕੁ ਤਾਂ ਸੀਗਾ ਜੀ।
ਦਸ ਕੁ ਦਿਨ ਵੀ ਉਹਦੇ ਕੋਲ ਰਹਿ ਜਾਂਦਾ ਨਾ ਬਿੱਲੀ ਕੋਲ, ਦਸ ਦਿਨ ਵੀ, ਤੇ ਉਹ ਸਾਰਾ ਸੈੱਟ ਹੋ ਜਾਣਾ ਇਹ ਕੰਮ ਵਿਚਾਰੇ ਦਾ।
ਇਹ ਮੈਨੂੰ ਲੱਗਦਾ ਕਿ ਮੇਰੀ ਗਲਤੀ ਸੀ, ਪਰ ਆਪਾਂ ਗਲਤੀ ਸਾਡੀ ਕੀ ਸੀ, ਆਪ ਉੱਪਰ ਚੀਜ਼ ਹੀ ਕਰਦਾ ਸੀ ਤਿੰਨ ਦਿਨ ਤੇ ਆਪਾਂ ਫਿਰ ਉਹਨੂੰ ਵਿਚਾਰੇ ਨੂੰ ਦੁੱਧ ਦੇ ਦਿੱਤਾ।
ਨਾਲੇ ਘੁੰਮਣ ਫਿਰਨਾ।
ਹੁਣ ਕਿਸੇ ਨੂੰ ਤੜਫਦਾ ਵੀ ਨੀ ਚੀਜ਼ ਦੇਖ ਹੁੰਦੀ ਹੈਗੀ, ਹੁਣ ਉੱਪਰ ਤੜਫਦਾ ਸੀ ਉਹ।
ਨਾਲੇ ਉਹ ਬਿੱਲੀ ਛੱਡ ਗਈ ਸੀ, ਉਹ ਨਹੀਂ ਖਾਣਾ ਸੀ ਬਿੱਲੀ ਨੂੰ, ਪਤਾ ਨਹੀਂ ਕਾਹਤੋਂ ਛੱਡ ਗਈ ਉਹਨੂੰ।
ਹੁਣ ਤੜਫਣ ਦਿਆ ਸੀ, ਤੜਫ ਕੇ ਦੁੱਧ ਦੇ ਦਿੱਤਾ ਸੀ। ਹੁਣ ਮੇਰੀ ਮੈਨੂੰ ਏਦਾਂ ਲੱਗਦਾ ਜਿੱਦਾਂ ਮੇਰੀ ਗਲਤੀ ਨਾ ਹੋਵੇ। ਪਰ ਹੁਣ ਕੀ, ਅਸੀਂ ਆਪਣੇ ਵੱਲ ਤਾਂ ਪੂਰੀ ਬਾਣ ਲਾ ਲਈ, ਜੋ ਕਰ ਸਕੇ ਕਰਤਾ ਉਹਨੇ।
ਚਲੋ ਕੋਈ ਗੱਲ ਨਹੀਂ, ਤੇ ਆਪਾਂ ਉਹਦਾ ਹੁਣ ਕਰ ਦਿੱਤਾ ਵਿਚਾਰਾ, ਤੇ ਹੁਣ ਸੁੰਨਮਸਾਨ ਜਿਹੀ ਲੱਗ ਰਹੀ ਆ, ਉਹ ਤੋਂ ਬਿਨਾਂ ਕਿ ਚੀਂ ਚੀਂ ਕਰੀ ਜਾਣਾ ਕਦੀ ਕਿਤੇ ਕਦੀ ਕਿਤੇ।
ਹਾਂ ਹਾਂ,
ਇੱਕ ਉੱਦਾਂ ਵੀ ਉਹਦੇ ਨਾ ਡਿੱਗਣ ਦੇ ਨਾਲ ਪ੍ਰੋਬਲਮ ਉਹਨੂੰ ਲੱਗਦਾ ਅੰਦਰੋਂ ਅੰਦਰੋਂ ਅੰਦਰ ਹੀ ਕੋਈ ਆਈ ਸੀ, ਬਾਹਰ ਤਾਂ ਨਹੀਂ ਸੀਗੀ।
ਸੱਟ ਲੱਗ ਗਈ।
ਅੰਦਰ ਕਿਤੇ ਸੱਟ ਲੱਗ ਗਈ ਉਹਨੂੰ ਮੈਨੂੰ ਲੱਗਦਾ।
ਉਹਦੇ ਅੰਦਰ ਕਿਤੇ ਲੱਗ ਗਈ ਸੀ ਸੱਟ ਤੇ ਜਿਹੜਾ ਤੋਂ ਖਾ ਪਰ ਕੁਛ ਮਿਲਿਆ ਨਹੀਂ ਉਹਨੂੰ ਤਿੰਨ ਦਿਨ ਤਾਂ ਨੇ ਵਿਚਾਰੇ ਕੋਲ ਉਦਾਂ ਹੀ ਹੋਣਾ ਹੈਗਾ, ਮਾਂ ਉਹਦੀ ਨੂੰ ਪਿਲਾਇਆ ਨਹੀਂ।
ਤੇ ਕੋਠੇ ਤੇ ਕਿਹੜਾ ਕੁਛ ਮਿਲਿਆ ਖਾਣ ਨੂੰ?
ਬਾਹਰ ਫਿਰ ਸੈੱਟ ਨਹੀਂ ਹੋ ਗਿਆ ਜਦ ਤੁਰਨ ਲੱਗ ਪਿਆ ਸੀ, ਸੈੱਟ ਨਹੀਂ ਕੀਤਾ ਆਪਾਂ ਥੱਲੇ ਨੂੰ ਜਾ ਕੇ।
ਆਹੋ।
ਆਹ ਫਿਰ ਤੁਹਾਨੂੰ ਵੀ ਲੱਗ ਪਿਆ, ਤੈਨੂੰ ਕੀ ਹੋਇਆ?
ਉਹ ਯਕਦਮ ਪ੍ਰੋਬਲਮ ਆਈ ਕੋਈ। ਪਹਿਲਾਂ ਤਾਂ ਠੀਕ ਸੀ ਉਹ, ਬੜਾ ਸੋਹਣਾ ਸੀ, ਥੱਲੇ ਡਿੱਗ ਕੇ ਵੀ ਸੈੱਟ ਹੋ ਗਿਆ ਸੀ।
ਹੂੰ
ਦੁੱਧ ਦੁੱਧ ਪਿਲਾਇਆ ਉਹਨੂੰ ਸਾਰਾ, ਦੇਖਭਾਲ ਕੀਤੀ, ਤੁਰਨ ਲੱਗ ਬਾਹਰ ਕਿੱਦਾਂ ਦੌੜਦਾ ਸੀ, ਫਿਰ ਬਾਹਰ ਉਹ ਤੱਕ ਚਲ ਗਿਆ ਸੀ।
ਦੇਖਿਆ ਸੀ, ਬੇਹੋਸ਼ ਬਹੂਸ਼ ਤਾਂ ਨਹੀਂ ਹੋਇਆ ਸੀ ਕਿਤੇ?
ਪਰ ਜੇ ਕਹਿੰਦੇ ਕਿ ਠ- ਜੇ ਠੰਡ ਵੀ ਆਪਾਂ ਮੰਨੀਏ ਕਿ ਠੰਡ ਲੱਗੀ ਉਹਨੂੰ, ਠੰਡ ਫੇਰ ਬਾਹਰ ਵੀ ਤਾਂ ਰਹਿੰਦੇ ਹੀ ਆ ਭਲੂੰਗੜੇ।
ਠੰਡ ਕਿਤੇ ਕੋਰਾ ਪੈਂਦਾ ਸੀ ਹੁਣ, ਗਰਮੀ ਤਾਂ ਹੈਗੀ ਉੱਪਰੋਂ।
ਉਹ ਹੀ ਪਤਾ ਨਹੀਂ ਕੀ ਹੋਇਆ।
ਬਾਕੀ ਹੁਣ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਨਹੀਂ, ਬੇਹੋਸ਼ ਬਹੂਸ਼ ਤਾਂ ਨਹੀਂ ਹੋਇਆ ਸੀਗਾ, ਉਦਾਂ ਹੀ ਦੱਬੇ ਅੰਦਰ ਜਾ ਕੇ।
ਜਿਸਲੇ ਉਹ ਡੈਡੀ ਨੇ ਦੇਖਿਆ ਉਦੋਂ ਤਾਂ ਮੂੰਹ ਤੇ ਤਾਂ ਕਾਢੇ ਵੀ ਨਹੀਂ, ਜਿਸਲੇ ਮਰ ਗਿਆ ਉਹਦੇ ਮੂੰਹ ਤੇ ਇੰਨੇ ਕਾਢੇ ਚਿੰਬੜੇ।
ਮੈਂ ਤਾਂ ਦੇਖਿਆ ਵੀ ਨਹੀਂ ਸੀ।
ਕਹਿ ਹਿੰਮਤ ਹੀ ਨਹੀਂ ਪਈ ਦੇਖਣ ਦੀ। ਮੈਂ ਮਾੜਾ ਜਿਹਾ ਦੇਖਿਆ, ਮੇਰੀ ਵੀ ਨਹੀਂ ਹਿੰਮਤ।
ਮੈਂ ਵੀ ਨੀ ਦੇਖਿਆ ਵਿਚਾਰਾ।
ਮੈਂ ਵੀ ਨਹੀਂ ਦੇਖਿਆ ਡੈਡੀ ਨੂੰ, ਮੈਂ ਡੈਡੀ ਨੂੰ ਘੱਲਤਾ, ਮੈਂ ਕਿਹਾ ਹਾਏ ਇਹਨਾਂ ਨੂੰ ਤੁਰੰਤ ਦੱਬਿਓ ਵਿਚਾਰੇ ਨੂੰ ਜਾ ਕੇ।
ਚਲੋ ਉਹਨੂੰ ਬਸ ਪਰਮਾਤਮਾ ਅੱਗੇ ਇਨਸਾਨ ਦਾ ਜਾਮਾ ਦੇ ਦੇਵੇ, ਇਸ ਜਾਮੇ ਚੋਂ ਮੁਕਤ ਹੋ ਗਿਆ।
ਹੁਣ ਜਾਮਾ ਚੰਗਾ ਹੀ ਮਿਲਣਾ ਲੱਗਦਾ।
ਚਲੋ ਇੱਕ ਤਾਂ ਉਹਨੂੰ ਮੁਕਤੀ ਮਿਲ ਗਈ।
ਉਹ ਕੱਟ ਗਿਆ ਆਪਣੀ ਮੁਕਤੀ ਨੂੰ।
ਮੁਕਤੀ ਉਹਨੂੰ ਇਹ ਮਿਲ ਗਈ ਬਚਪਨ 'ਚ ਕਿ ਉਹਦੀ ਚਲੋ ਮਾਂ ਨੇ ਉਹਦਾ ਮਾਂ ਨਹੀਂ ਮਿਲੀ ਉਹਨੂੰ, ਤੇ ਉਹਨੇ ਵਿਚਾਰੇ ਨੇ ਪਤਾ ਨਹੀਂ ਕੀ ਕੀ ਉਹਨਾਂ ਹੋਣਾ ਸੀ, ਕੀ ਕੀ ਨਹੀਂ ਹੋਣਾ ਸੀ, ਬਟ ਆਪਾਂ ਤਾਂ ਕੇਅਰ ਉਹਦੀ ਪੂਰੀ ਕਰਨੀ ਸੀਗੀ। ਅਸੀਂ ਵੀ ਉਹਨੂੰ ਉਹਦੀ ਮਾਂ ਵਾਲਾ ਪਿਆਰ ਨਹੀਂ ਦੇ ਸਕਦੇ ਸੀਗੇ, ਜਿੰਨੀ ਆਪਾਂ ਮਰਜ਼ੀ ਕੇਅਰ ਕਰ ਲੈਂਦੇ। ਚਲੋ ਜੋ ਹੋਇਆ ਉਹਦੇ ਲਈ ਸਹੀ ਹੋਇਆ, ਪਰ ਉਹ ਰੋਂਦਾ ਸੀਗਾ, ਰੋਜ਼ ਹੀ ਰੋਂਦਾ ਸੀ ਰਾਤ ਨੂੰ, ਮਾਂ ਤੋਂ ਬਿਨਾਂ ਹੀ ਰੋਂਦਾ ਸੀ ਉਹ ਵਿਚਾਰਾ, ਤਾਂਹੀਓ ਰੋਂਦਾ ਰੋਂਦਾ ਇੱਦਾਂ ਹੋ ਗਿਆ।
ਪਰ ਉਹ ਮਾਂ ਆਪਣੇ ਬਿਨਾਂ ਰੋਂਦਾ ਰੋਜ਼।
ਇਸ ਵਿੱਚ ਤੇ ਆਪਾਂ ਹੁਣ ਕਰਨ ਲੱਗੇ ਹਾਂ ਜੀ ਕੰਧਾਂ ਨੂੰ ਪੁੱਟੀ। ਤੇ ਹੁਣ ਅੱਜ ਆਪਾਂ ਲੇਟ ਕੰਮ ਸ਼ੁਰੂ ਕੀਤਾ ਸਵੇਰ ਦਾ, ਉਹਦੇ ਕਰਕੇ ਆਪਾਂ ਕੰਮ ਨਹੀਂ ਸ਼ੁਰੂ ਕੀਤਾ। ਅੱਜ ਦੇਖ ਲਓ ਟਾਈਮ ਇੱਕ ਵੱਜ ਗਿਆ ਤੇ ਸਵੇਰ ਦੇ ਆਪਾਂ ਇੱਦਾਂ ਹੀ ਬੈਠੇ ਹਾਂ ਚੁੱਪਚਾਪ ਜੀ। ਤੇ ਹੁਣ ਆਪਾਂ ਕੰਮ ਕਰਨ ਲੱਗੇ ਹਾਂ ਸ਼ੁਰੂ, ਤੇ ਤੁਸੀਂ ਸਾਰਿਆਂ ਨੇ ਬਲੌਗ ਨਾਲ ਇੱਦਾਂ ਹੀ ਬਣੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਚਲੋ ਜੀ ਚੱਕੋ ਵੀ ਲੈ ਕੇ ਆਓ ਭਾਂਡੇ ਭੁੰਡੇ।
ਚਲੋ ਲੱਗ ਗਏ ਆ ਹੁਣ ਅਸੀਂ ਕੰਮ ਕੰਮ ਕਰਨ ਨੂੰ ਦਿਲ ਤਾਂ ਨਹੀਂ ਕਰਦਾ, ਬਟ ਜਿਹੜਾ ਕੰਮ ਖਲਾਰਾ ਪਾਇਆ ਉਹ ਕਰਨਾ ਤਾਂ ਪੈਣਾ ਹੀ ਆ। ਲੱਗ ਪਏ ਆ ਜੀ ਪੱਟੀ ਹੁਣ ਘੋਲ ਲਈ ਆ ਇਹਨਾਂ ਨੇ, ਦਿਖਾਉਂਦੀ ਆ ਤੁਹਾਨੂੰ ਮੈਂ। ਪੱਟੀ ਪੁੱਟੀ ਘੋਲ ਹੋ ਗਈ ਆ ਤਾਂ ਹੁਣ ਲਾਉਣ ਦੇ ਆ ਇਹ ਸੀਮਿੰਟ ਗਿੱਲਾ ਹੈਂ।
ਚਿੱਟਾ ਚਾਹੀਦਾ ਉੱਤੇ ਹੋਣਾ, ਦੋ ਰੰਗ ਆਉਂਦੇ ਆ।
ਪਹਿਲਾਂ ਮੈਨੂੰ ਲੱਗਦਾ ਇੱਕ ਵਾਰੀ ਰੰਗ ਜਿਹਾ ਫੇਰ ਨਾ ਪੈਣਾ ਇਹ ਉੱਪਰ।
ਪਹਿਲੇ ਪੁੱਟੀ ਵੱਜਦੀ ਫੇਰ ਰੰਗ ਹੁੰਦਾ।
ਉਹ ਤਾਂ ਮੈਨੂੰ ਪਤਾ ਆ। ਚੜਨਗਾ ਠੀਕ ਆ, ਲੱਗੀ ਜਾਂਦਾ, ਸੁੱਕਣ ਤੇ ਪਤਾ ਲੱਗਣਾ। ਲਓ ਜੀ ਪੱਟੀ ਕਰਨੀ ਸਟਾਰਟ ਹੋ ਗਈ ਆ। ਅਸੀਂ ਬੈੱਡ ਇੱਧਰ ਰੱਖ ਦਿੱਤੇ ਸੀ ਤੇ ਉਧਰੋਂ ਚੱਕ ਕੇ ਉਧਰੋਂ ਚੱਕ ਕੇ ਤਾਂ ਇੱਧਰ ਰੱਖੇ ਸੀ ਕਿ ਮੈਂ ਕਿਹਾ ਚਲੋ ਮੰਮੀ ਹੁਣ ਇੱਧਰ ਪੈ ਜਾਇਆ ਕਰੂਗੇ। ਤੇ ਹੁਣ ਬਾਕੀ ਸਾਰਾ ਤਾਂ ਕਲੀਅਰ ਹੋ ਗਿਆ ਆ, ਤਾਂ ਹੁਣ ਬਸ ਅੱਜ ਰੰਗ ਸਟਾਰਟ ਕਰ ਦੇਣਾ ਤੇ ਪੱਟੀ ਕਰਕੇ ਸਾਰੀ ਇੱਧਰ ਇੱਧਰ ਸਾਰੇ ਪੱਟੀ ਹੋਣੀ ਆ ਤੇ ਫੇਰ ਕਰ ਦੇਣਾ ਕੰਮ ਸਟਾਰਟ।
ਬਈ ਇੱਕ ਲਾਈਨ ਤਾਂ ਹੋ ਗਈ ਆ, ਆਹ ਚੀਜ਼ ਹੋ ਗਈ ਤੇ ਇੱਧਰਲੀ ਹੁਣ ਕਰਤੀ ਸਟਾਰਟ। ਤੁਸੀਂ ਸਾਰੇ ਜਣੇ ਪੁੱਛਦੇ ਹੋਣੇ ਆ ਕਿ ਤੁਹਾਡੇ ਡੈਡੀ ਜੀ ਕਿੱਥੇ ਗਏ ਆ ਜੀ। ਡੈਡੀ ਜੀ ਸਾਡੇ ਗਏ ਆ ਜੀ ਅੱਜ, ਡੈਡੀ ਹੁਣਾਂ ਦੇ ਦੋਸਤ ਦੇ ਘਰ ਹੈਗਾ ਆ ਜੀ ਉਹ ਸੁਖਮਨੀ ਸਾਹਿਬ ਦਾ ਪਾਠ, ਤੇ ਡੈਡੀ ਜੀ ਹੁਣ ਉੱਥੇ ਗਏ ਆ। ਡੈਡੀ ਕਹਿੰਦੇ ਮੈਂ ਪਕੌੜੇ ਪਕੌੜੇ ਖਾ ਕੇ ਆਉਂਗਾ, ਤੇ ਅਸੀਂ ਡੈਡੀ ਹੁਣਾਂ ਨੂੰ ਕਿਹਾ ਘੱਟ ਹੀ ਖਾਇਓ ਤੁਸੀਂ ਪਕੌੜੇ, ਤੁਸੀਂ ਤਾਂ ਅੱਗੇ ਬਿਮਾਰ ਆ ਕਰਨੇ। ਡੈਡੀ ਕਹਿੰਦੇ ਹੁਣ ਉਹਨਾਂ ਨੇ ਇੰਨੇ ਪਿਆਰ ਨਾਲ ਸੱਦਿਆ, ਜਾਣਾ ਤਾਂ ਪੈਣਾ ਹੀ ਸੀ। ਡੈਡੀ ਹੁਣ ਉੱਥੇ ਗਏ ਆ, ਬਸ ਮੈਨੂੰ ਲੱਗਦਾ ਆਉਣ ਵਾਲੇ ਹੋਣੇ ਆ, ਤੇ ਫਿਰ ਆਉਂਦੇ ਆ ਡੈਡੀ ਜੀ, ਫਿਰ ਤੁਹਾਨੂੰ ਦਿਖਾਉਣੇ ਆ। ਲਓ ਜੀ, ਇੰਨਾ ਹੋ ਗਿਆ ਕੰਮ ਤੇ ਪੱਟੀ ਵੀ ਜਿਹੜੀ ਹੋ ਗਈ ਖਤਮ, ਤੇ ਹੁਣ ਫੇਰ ਘੋਲਣੀ ਆ, ਉਹ ਬੋਰਾ ਪਿਆ ਪੱਟੀ ਦਾ ਘੋਲ ਕੇ। ਆ ਬਿਸਕੁਟ ਦੇਖ ਤਾਂ ਖਰਾਬ ਕੀਤੇ ਨਿਆਣਿਆਂ ਨੇ। ਮਿੱਤਰੋ ਨਹੀਂ ਕਹਿੰਦੇ ਮਿੱਤਰੋ ਨਾ ਕਿਹਾ ਕਰੋ। ਲੋ ਜੀ, ਲੋ ਜੀ ਭੈਣ ਭਰਾਵੋ, ਇੰਨਾ ਕੰਮ ਸਾਡਾ ਕੰਪਲੀਟ ਹੋ ਗਿਆ ਤੁਹਾਡੀ ਸਾਰਿਆਂ ਦੀ ਸਪੋਰਟ ਦੇ ਨਾਲ।
ਭੈਣੋ ਤੇ ਭਰਾਵੋ,
ਤੇ ਆਹ ਸਾਰਾ ਲੱਗ ਚੁੱਕੀ ਆ ਵਾਲ ਪੱਟੀ, ਤੇ ਆਹ ਦੇਖੋ ਸਾਰਾ ਹੋ ਗਿਆ ਆ। ਤੇ ਬਸ ਹੁਣ ਥੱਲੇ ਥੱਲੇ ਲੱਗ ਗਈ ਆ, ਹੁਣ ਰਹਿ ਗਿਆ ਜੀ ਥੱਲੇਲਾ ਇੱਧਰਲਾ ਕੰਮ ਰਹਿ ਗਿਆ ਥੋੜਾ, ਤੇ ਥੋੜਾ ਉੱਪਰ ਰਹਿ ਗਿਆ ਲਾਉਣ ਵਾਲੀ, ਤੇ ਇੱਧਰ ਆ ਰਹਿ ਗਈ, ਆ ਰਹਿ ਗਈ, ਬਹੁਤ ਪਈ ਆ ਹਲੇ ਤਾਂ। ਮਤਲਬ ਕਿ ਹੌਲੀ ਹੌਲੀ ਕੰਮ ਨਿਬੜਨ ਦਿਆ ਆ ਪੂਰਾ। ਵੱਜ ਚੁੱਕੇ ਨੇ, ਟਾਈਮ ਹੋ ਚੁੱਕਿਆ ਆ ਦੋਸਤੋ, ਮੈਂ ਤੁਹਾਨੂੰ ਦੱਸ ਦਿੰਨੀ ਆ।
ਜਾਣਾ ਹੀ ਨਹੀਂ ਚਾਹੀਦਾ।
ਮਾਰਾ ਤਿੰਨ ਵਾਰੀ ਸੁੱਟੇ ਰੋੜੇ ਉੱਥੇ।
ਰੋੜੇ ਲੈ ਕੇ ਆਇਆ ਇੰਨੇ ਕ ਸਾਈਕਲ ਤੇ,
ਟਾਇਰ ਦੇ ਟਾਇਰ ਖਰਾਬ ਕਰਤੇ ਦੋਏ।
ਅੱਗੇ ਬੜੇ ਸਹੀ ਸੀ ਡੈਡੀ ਹੁਣ।
ਸਾਈਕਲ ਦਾ ਪ੍ਰਿੰਚੜੂ ਕੱਢਤਾ।
ਪਿੰਜੂ ਅੱਗੇ ਵੀ ਨਿਕਲਿਆ ਯਾਰ।
ਇਹਦਾ ਖੇਲਣ ਦਿਆ ਯਿਸੂ ਕੀ ਕਰਦਾ ਓਏ? ਸਹਿਜ ਨਾਲ ਖੇਲਣ ਦੇ ਹੀ ਆ ਇੱਧਰ ਤਾਕੀ। ਲਓ ਜੀ, ਰੋੜੇ ਰੂੜੇ ਲੈ ਕੇ ਆਏ, ਪਸੀਨਾ ਭਿੱਜੇ ਪਿਆ। ਇੱਧਰ ਆਪਾਂ ਪੁੱਟੀ ਮਾਰਤੀ ਆ ਸਾਰੇ 'ਚ, ਤੇ ਹੁਣ ਬਾਕੀ ਕੱਲ੍ਹ ਨੂੰ ਕਰਾਂਗੇ।
ਉਹਨਾਂ ਇੱਥੇ ਨਾ ਕਾਹਦੇ ਮਾਰੇ
ਜਿੰਨਾ ਵੀ ਹੋ ਗਿਆ ਅੱਜ ਕਰਤਾ ਕੰਪਲੀਟ, ਤੇ ਬਾਕੀ ਹੁਣ ਕੱਲ੍ਹ ਨੂੰ ਕਰਾਂਗੇ। ਬਹੁਤ ਸਾਰਾ ਕਰ ਦਿੱਤਾ ਅੱਜ।
ਹਟ ਜਾ ਹਟ ਜਾ।
ਸਾਡੇ ਫੇਰ ਸਾਡੇ ਕਹਿਣਾ ਫੇਰ ਕਹਿਣਾ ਸੀ।
ਕਿਉਂ ਮਾਰਿਆ?
ਮਾਰਾ ਕਹਿੰਦੀ ਕੋਈ ਨਹੀਂ ਹਟ ਜੂ।
ਆਏ ਕੁੜੀ ਕਿੱਥੇ ਆ? ਕੁੜੀ ਨੂੰ ਕੁੜੀ ਨੂੰ ਤਾਂ ਡਿੱਗ ਪਈ ਸੋਹਣੀ ਆ ਕਿਤੇ।
ਕੁੜੀ ਉਧਰ ਬਾਹਰ ਕੱਲੀ।
ਉਹ ਉਹ ਲੈ ਗਈ ਉਹ।
ਮਾਰਾ ਚੱਲ ਚਲੇ ਚੱਲ ਚਲੇ, ਇੱਕ ਵਾਰੀ ਹੋਇਆ, ਦੋ ਵਾਰੀ, ਤਿੰਨ ਵਾਰ,
ਤਿੰਨ ਵਾਰ ਡਿੱਗਿਆ ਅਗਲੇ ਨੂੰ।
ਤਿੰਨ ਵਾਰੀ ਟੋਕਰਾ ਸੁੱਟਿਆ ਥੱਲੇ।
ਰੋੜੇ ਲੈਣ ਗਈਆਂ ਰਾਤ ਤੇ ਵੀਹ ਵਾਰ ਟੋਕਰਾ ਸਿੱਟਤਾ ਨਹੀਂ।
ਮੈਂ ਦੂਜੀ ਦੋ ਵਾਰ ਡਿੱਗਿਆ, ਤੀਜੀ ਵਾਰ ਡਿੱਗਿਆ, ਪਤਾ ਨਹੀਂ ਅੱਜ ਕੀ ਹੋਇਆ ਹੈ।
ਉਹ ਵਾਲੇ ਬਰਸਨ ਲੈਂਦੇ ਡਿੱਗਿਆ ਨਹੀਂ।
ਆਹੋ
ਫੇਰ ਵੀ ਇੱਕੋ ਹੀ ਖਾਨਾ ਭਰ ਹੋਣਾ, ਸਾਰੇ ਤਾਂ ਨਹੀਂ ਭਰ ਹੋਣੇ।
ਰਾਮ ਨਹੀਂ ਪੜਨਾ ਨਾ ਕਰੋ ਬਸ ਸੱਤੋਂ ਲਿਆਉਂਦੇ। ਹਾਂ, ਜਿੰਨੇ ਜਿਹੜੇ ਜਿੰਨੇ ਕੁ ਲੱਗਦੇ ਲਾ ਲਓ ਬਸ, ਜਿੰਨੇ ਕੁ ਲੱਗਦੇ।
ਜਿੰਨੇ ਕ ਲੱਗਦੇ ਕਹਿੰਦੇ ਲਾ ਦੋ, ਰੋੜੇ ਨਹੀਂ ਲਿਆ ਹੁੰਦੇ ਆ। ਦੋ ਮਸੀ ਭਰਨੇ ਆ, ਭਰ ਜੂਗੇ ਦੋ ਆ, ਦੋ ਭਰ ਜੂਗਾ?
ਇਹ ਡਿੱਗ ਤੇਰੇ ਲੱਗ ਜਾਣੀ ਜਾਂ ਚੱਕ ਕੇ ਲੈ ਆਉਂ।
ਮੈਨੂੰ ਨਹੀਂ ਲੱਗਦਾ ਭਰਨਗੇ ਇਹ ਵੀ ਦੋ।
ਦੋ ਬਾਜੂ ਮੋਰੇ ਮੋਰੇ ਲਾਉਣੇ, ਪਿੱਛੇ ਥੋੜੀ ਲਾਉਣੇ ਆ।
ਆਹ ਸ਼ਾਇਦ ਭਰ ਵੀ ਸਕਦੇ ਆ।
ਆ ਵੀ ਪਈਆਂ ਹੋਏ
ਮੋਰੇ ਮੋਰੇ ਵੀ ਤੇਜ਼ ਸੀਮਟ ਨਾਲ ਲਾਉਣੇ ਪੈਣੇ ਇੱਕ ਇੱਕ ਤਾਂ, ਨਹੀਂ ਤਾਂ ਅੱਗੇ ਨੂੰ ਡਿੱਗਣਾ ਇਹ।
ਦੋ ਰੋਲੇ ਦੇ ਲਾ ਲਿਓ, ਦੋ ਰੋਲੇ ਦੇ ਲਾ ਲਿਓ।
ਸਿਰਾਂ 'ਚ ਬੱਲੂ, ਜਿਹੜਾ ਅੰਦਰ ਜਿਹੜਾ ਅੰਦਰ ਐਂਟਰੀ ਕਰੋ ਪਹਿਲੇ ਇੱਕ ਰੋੜਾ ਖਾਓ।
ਪਹਿਲੇ ਇੱਕ ਰੋੜਾ ਖਾਓ, ਫਿਰ ਅੰਦਰ ਆਓ। ਰੋੜੇ ਲੋੜੇ ਸਾਈਕਲ ਦੇ ਸੌਖੇ ਆ, ਪਤਾ ਪਿੱਛੇ ਫੜਨ ਲਈ ਚਾਹੀਦਾ ਵਧੀਆ ਤਕੜਾ ਬੰਦਾ। ਹੁਣ ਮੰਮੀ ਨੂੰ ਮੈਂ ਕਿਹਾ ਰੇੜ ਲਓ ਤੁਸੀਂ, ਮੈਂ ਪਿੱਛੋਂ ਫੜ ਲੈਂਦੀ ਆ।
ਫੜਨੇ ਇਦਾਂ ਫੜ ਹੋਣੇ, ਅੱਗੇ ਨੂੰ ਧੱਕ ਕੇ ਰੱਖੀਦਾ ਹੁੰਦਾ ਟੋਕਰਾ।
ਆਹੋ,
ਇਹ ਥੋੜੀ ਕਿ ਟੋਕਰੇ ਦੇ ਨਾਲ ਹੀ ਆਪਣਾ ਭਾਰ ਵੀ ਪੂਰਾ,
ਉਹ ਮੰਮੀ ਤੋਂ ਫੜ ਨਹੀਂ ਹੁੰਦੇ ਪਿੱਛੋਂ।
ਟੋਕਰੇ ਦਾ ਆਪਣਾ ਭਾਰ ਵੀ ਨਾਲ ਹੀ ਪਾਈ ਜਾਂਦੀ ਹੋਣੀ ਮਾਤਾ।
ਉਹ ਨਹੀਂ ਨਹੀਂ, ਆਪਣਾ ਹੀ ਬਣ ਗਿਆ, ਇੱਕ ਪਾਸੇ ਫੜਦੀ, ਦੂਜੇ ਪਾਸੇ ਐਂ ਲਿਖ ਜਾਂਦਾ ਸੀਗਾ। ਜੇ ਉੱਧਰੋਂ ਫੜਦੀ, ਉੱਧਰੋਂ ਲਿਖ ਜਾਂਦਾ ਸੀ।
ਹੂੰ
ਇੱਟ ਲੱਗੀ ਤਾਂ ਹੀ ਟੁੱਟ ਗਈ।
ਉਹ ਟੁੱਟ ਗਈ, ਛੇਤੀ ਟੁੱਟ ਗਈ ਉਹ।
ਦਾਤੀ ਕਾਹਨੂੰ ਖੜੀ ਸੀ ਨਾਲ?
ਦਾਤੀ ਸਿਰਾਂ ਮਾਰ ਗਈ ਆਪਣੇ ਰਾਹ ਜਾਂਦਿਆਂ ਨੇ।
ਉਹ ਜੀ ਤੇ ਇੱਧਰ ਸਬਜ਼ੀ ਕੱਟ ਹੋ ਰਹੀ, ਅੱਜ ਕੀ ਬਣਾਉਣਾ ਫਿਰ?
ਅੱਜ ਤੋਰੀਆਂ।
ਅੱਜ ਤੋਰੀਆਂ ਦੀ ਸਬਜ਼ੀ ਕੱਟ ਹੋ ਰਹੀ ਆ, ਤੋਰੀਆਂ ਬਣ ਰਹੀਆਂ। ਜੱਸੂ ਨਾ ਖਾ ਪੁੱਤ ਸਬਜ਼ੀ, ਨਾ ਖਾ ਮੇਰਾ ਪੁੱਤ, ਨਾ ਕਰ ਨਾ ਕਰ।
ਬਾਹਰ ਵੀ ਬਾਹਰ ਵੀ ਦੇਖੋ,
ਹਾਂ ਦੇ ਏ
ਇਹ ਕੋਈ ਚੀਜ਼ ਬਿਸਕੁਟ ਦੇ ਕੋਈ ਵਾਲਾ।
ਬਿਸਕੁਟ ਖਰਾਬ ਵੀ ਕਰਨਾ ਇਹਨੇ।
ਬਾਹਰ ਵੀ ਸਾਰੇ ਗੱਦੇ ਗੁੱਦੇ ਪਏ ਸਾਡੇ ਕਮਰੇ ਦੇ ਵੀ ਸਾਰੇ।
ਇਹ ਬਹਿਣਾ ਨਹੀਂ ਤੇਲ ਪਾਣਾ ਸੀ।
ਮੈਂ ਗੱਦੇ ਸੁੱਕਣੇ ਪਾਏ, ਜਸਲੀਨ ਨੇ ਕਰਤਾ ਸੀ, ਜਸਲੀਨ ਨੇ ਸੁੱਸੂ ਕਰਤਾ।
ਉਧਰ ਵੀ ਸੁੱਕਣੇ।
ਹੁਣ ਮੈਂ ਉਹ ਸੈੱਟ ਕਰਨ ਲੱਗੀ ਆ ਤੇ ਮੰਮੀ ਨੇ ਕਿਹਾ ਸਬਜ਼ੀ ਕੱਟ ਦੋ, ਤੇ ਹੁਣ ਉਹ ਸੈੱਟ ਕਰਕੇ ਇੱਧਰ ਆਹ ਦੇਖੋ ਗੱਦੇ ਗੁੱਦੇ ਸਾਰੇ ਖਿਲਰੇ ਪਏ ਆ ਤੇ ਸਹਿਜ ਨੇ ਆ ਕੱਪੜੇ
ਇੱਧਰੋਂ ਵੀ ਆਪਾਂ ਸਫਾਈ ਜਿਹੜੀ ਕੀਤੀ ਆ, ਗੱਦੇ ਗੁੱਦੇ ਚੱਕੇ ਆ ਸਾਰੇ। ਇਹ ਤਾਂ ਸਾਡੇ ਕਮਰੇ ਦੀ ਲੁੱਕ ਤੁਸੀਂ ਦੇਖੀ ਆ ਸਾਰਿਆਂ ਨੇ, ਤੇ ਵਧੀਆ ਬਣ ਗਈ ਆ।
ਅੱਜ ਮੈਂ।
ਤੇ ਆਪਾਂ ਇਦਾਂ ਹੀ ਆਪਾਂ ਉਧਰਲਾ ਕਮਰਾ ਵੀ ਇਦਾਂ ਹੀ ਬਣਾਉਣਾ ਆ ਰੈਡੀ। ਤੇ ਰੰਗ ਸਾਨੂੰ ਦੱਸਿਓ ਆਪਾਂ ਕਿੱਦਾਂ ਦੇ ਕਰੀਏ, ਰੰਗਾਂ ਬਾਰੇ ਸਾਨੂੰ ਪਤਾ ਨਹੀਂ ਹੈਗਾ ਬਹੁਤਾ।
ਹਾਂ, ਕਲਰ ਦੱਸ।
ਤੇ
ਨਾਲੇ ਇੱਕ ਕਮੈਂਟ ਆਇਆ ਸੀ, ਕਹਿੰਦੇ ਤੇ ਤੁਸੀਂ ਜੇ ਲੋਕੀ ਕਹੋਗੇ ਘਰ ਢਾਹ ਦੋ, ਘਰ ਢਾਹ ਦੂੰਗੇ, ਤੁਸੀਂ ਕਹਿੰਦੇ ਪੁੱਛ ਪੁੱਛ ਕੇ ਕਰਦੇ ਉਹਨਾਂ ਨੂੰ ਕੰਮ ਕਿ ਇੱਦਾਂ ਅਸੀਂ ਕੀ ਕਰੀਏ ਕੀ ਕਰੀਏ। ਅਸੀਂ ਸਿਰਫ ਸਲਾਹ ਲੈਂਦੇ ਆ।
ਸਾਡੀ ਫੈਮਿਲੀ ਆ ਜੀ ਸਾਰੀ YouTube ਦੀ ਜਿੰਨੀ ਵੀ, ਅਸੀਂ ਤਾਂ ਪੁੱਛਣਾ ਆ, ਅਸੀਂ ਪੁੱਛ ਕੇ ਕਰਨਾ ਸਭ ਕੁਝ।
ਹਾਂ, ਉਹ ਬਾਅਦ ਚ ਫਿਰ ਉਹ ਕਹਿੰਦੇ ਕਿ ਮਾਈਂਡ ਨਾ ਕਰਿਓ। ਮੈਂ ਇਦਾਂ ਕਿਹਾ, ਦੀਦੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਉਹ ਸਾਡੀ ਫੈਮਿਲੀ ਹੈ, ਜਿੱਦਾਂ ਹੁਣ ਜਿੱਦਾਂ ਸਾਨੂੰ ਜਿਹੜੀ ਗੱਲ ਸਹੀ ਲੱਗਦੀ ਆਪਾਂ ਤਾਂ ਉਹੀ ਕਰਦੇ ਆ, ਆਪਾਂ ਕਿਸੇ ਦੇ ਮਗਰ ਥੋੜੀ ਲੱਗਦੇ ਆ।
ਹੂੰ
ਤੁਸੀਂ ਕਹਿੰਦੇ ਕਿ
ਬਾਕੀ ਪ੍ਰਮਾਤਮਾ ਢਾਹ ਵੀ ਦਵੇ ਤਾਂ ਅਸੀਂ ਢਾਹ ਵੀ ਦੇਵਾਂਗੇ, ਪਾਉਣੇ ਵਾਲਾ ਪ੍ਰਮਾਤਮਾ ਸਾਨੂੰ ਕਰ ਦਵੇ, ਕੋਈ ਇੱਦਾਂ ਦਾ ਚੱਕਰ ਨਹੀਂ।
ਕਹਿੰਦੇ ਜੇ ਉਹ ਕਹੋਗੇ ਢਾਹ ਦੋ ਢਾਹ ਦੂੰਗੇ ਤੁਸੀਂ ਸਾਰੇ, ਜੇ ਉਹ ਕਹੋਗੇ ਢਾਹ ਦੋ, ਏਦਾਂ ਦੀ ਕੋਈ ਗੱਲ ਨਹੀਂ।
ਹੂੰ
ਉਹ ਸਾਨੂੰ ਜੋ ਸਹੀ ਲੱਗਦਾ ਆਪਾਂ ਦੇਖਦੇ ਆ। ਕਈ ਵੇਲੇ ਕਈ ਵੇਲੇ ਸਾਡੇ ਮਾਈਂਡ 'ਚ ਉਹ ਗੱਲ ਨਹੀਂ ਹੁੰਦੀ ਜਿਹੜੀ ਤੁਹਾਡੇ ਤੋਂ ਪਤਾ ਲੱਗ ਜਾਂਦੀ ਆ, ਆਪਾਂ ਤਾਂ ਕਹੀਦਾ।
ਸਾਡੀ ਇੱਦਾਂ ਕੀ ਫੈਮਿਲੀ ਆ, ਜਿੱਦਾਂ ਆਪਾਂ ਫੈਮਿਲੀ ਵਿੱਚ ਸਲਾਹ ਕਰੀਦੀ ਆ, ਇੱਦਾਂ ਹੀ ਆਪਾਂ YouTube ਦੀ ਫੈਮਿਲੀ ਸਾਡੀ, ਉਹਨਾਂ ਨਾਲ ਵੀ ਆਪਾਂ ਸਲਾਹ ਕਰਕੇ ਸਾਰੇ ਕੰਮ ਕਰੀਦੇ ਆ। ਤੇ ਬਾਕੀ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ, ਜੇ ਕੋਈ ਕਵੇ ਢਾਹ ਦਿਓ ਢਾਹ ਦਿਓ, ਕੋਈ ਗੱਲ ਨਹੀਂ।
ਹੂੰ ਬਾਕੀ ਇੱਦਾਂ ਦੀ ਕੋਈ ਗੱਲਬਾਤ ਨਹੀਂ ਆ।
ਜੇ ਢਾਉਣੇ ਦੀ ਢਾਉਣੇ ਵਾਲਾ ਹੋਇਆ ਤਾਂ ਫਿਰ ਢਾਹ ਵੀ ਦੇਵਾਂਗੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਦੀਦੀ ਜੀ।
ਕਹਿੰਦੇ
ਗੱਲ ਹੈਗੀ ਇੱਦਾਂ ਤੇ ਗੁੱਸਾ ਸਾਨੂੰ ਕੋਈ ਨਹੀਂ ਹੈਗਾ, ਅਸੀਂ ਵੀ ਤੁਹਾਡੇ ਕਮੈਂਟ ਦਾ ਜਵਾਬ ਹੀ ਦਿੱਤਾ ਆ ਕਿ ਇੱਦਾਂ ਦਾ ਕਰਕੇ ਆ।
ਆਹੋ, ਗੁੱਸਾ ਨਹੀਂ ਕੀਤਾ ਵੈਸੇ ਮੈਂ ਤੁਹਾਡੇ ਕਮੈਂਟ ਦਾ ਮੈਂ ਜਵਾਬ ਹੀ ਦਿੱਤਾ ਆ ਕਿ ਜੇ ਅਸੀਂ ਤਾਂ ਸਿਰਫ ਸਾਰੇ ਸਲਾਹ ਲਈਦੀ ਆ, ਬਾਕੀ ਸੋਚਣੀ ਆ।
ਤੇ ਹੂੰ ਤੇ ਬਾਕੀ ਦੱਸਿਓ ਜੀ ਕਿਹੜਾ ਰੰਗ ਦਾ ਕਲਰ ਇੱਧਰ ਕਰੀਏ ਆਪਾਂ, ਪੁੱਟੀ ਜਿਹੜੀ ਮਾਰ ਦਿੱਤੀ ਆ।
ਹੁਣ ਇੱਧਰ ਸਾਡੇ ਕਲਰ ਕਲਰ
ਤੇ ਸਾਨੂੰ ਦੱਸਿਓ ਜ਼ਰੂਰ ਕਿ ਆਪਾਂ ਕਿਸ ਰੰਗ ਦਾ ਕਲਰ ਕਰੀਏ। ਸਾਡਾ ਇਰਾਦਾ ਇੱਦਾਂ ਕਿ ਇੱਕ ਕੰਧ ਹੋਰ ਕਰ ਦਈਏ, ਇੱਕ ਕੰਧ ਹੋਰ ਕਰ ਦਈਏ, ਤੇ ਬਾਕੀ ਤੁਸੀਂ ਜ਼ਰੂਰ ਦੱਸਿਓ। ਤੇ ਹੁਣ ਆਪਾਂ ਬਣਾਉਣ ਲੱਗੇ ਆ ਜੀ ਸਬਜ਼ੀ। ਸਬਜ਼ੀ ਸਾਡੀ ਜਿਹੜੀ ਉਹ ਬਣ ਕੇ ਰੈਡੀ ਹੋ ਜਾਣੀ ਆ ਹੋਰ ਘੰਟੇ ਕੁ ਤੱਕ। ਤੋਰੀਆਂ ਲੈ ਕੇ ਆਏ ਡੈਡੀ ਹੁਣੀ, ਉਧਰੋਂ ਪਿੰਡ ਦੀ ਦੁਕਾਨ ਤੋਂ ਭੇਜਿਆ ਸੀਗਾ ਤੇ ਤੋਰੀਆਂ ਲੈ ਕੇ ਆਏ ਉੱਥੋਂ, ਤੇ ਤੋਰੀਆਂ ਲੈ ਕੇ ਆਏ ਆਪਾਂ। ਤੇ ਇੱਧਰ ਜੱਸੂ ਸਾਡਾ ਦੇਖੋ ਕਿੱਦਾਂ ਦੇਖਦਾ ਪਿਆ ਆਲੇ ਦੁਆਲੇ। ਜੱਸੂ ਕੀ ਕਰਦਾ? ਕਹਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲੇ ਲਾਈਕ ਕਰ ਦਿਓ ਤੇ ਨਾਲੇ ਕਮੈਂਟ ਕਰ ਦਿਓ। ਕਹਿ ਕਹਿ ਦੇ, ਤੈਨੂੰ ਖਾਣ ਦਾ ਹੀ ਰਹਿੰਦਾ ਹਰ ਵੇਲੇ, ਚਾਹੇ ਇੱਟ ਫੜਾ ਦੋ ਤੈਨੂੰ ਉਹ ਵੀ ਤੂੰ ਮੂੰਹ 'ਚ ਹੀ ਪਾ ਕੇ ਖਾਈ ਜਾਣੀ। ਜੱਛੂ ਨੇ ਨਹਾ ਧੋ ਲਿਆ, ਇਹਨੂੰ ਨਲਾਤਾ ਸੀਗਾ ਤੇ ਇਹ ਨਹਾ ਧੋ ਕੇ ਰੈਡੀ ਹੋ ਕੇ ਬਹਿ ਗਈ ਆ ਤੇ ਦੇਖੀ ਜਾਂਦੀ ਆਲੇ ਦੁਆਲੇ ਕੀ ਕਰਦਾ। ਪੁੱਤ ਨਾ ਖਾ, ਕੀ ਖਾਣਾ ਇਹਦਾ ਤੂੰ? ਚੱਲ ਹੁਣ ਤੇਰੇ ਪੈਣੀ ਚਪੇੜ ਜੇ ਤੂੰ ਖਾਦਾ ਕੁਛ ਤੇ ਚੱਕ ਕੇ ਤੈਨੂੰ ਦੇ ਫੇ। ਮਿਰਚ ਨਾ ਚੱਕ ਲਈ,
ਆ ਜਾ ਆ ਲੈ ਲਾ ਮਿਰਚ ਨਾ ਕਿਤੇ ਮੂੰਹ ਚ ਪਾ ਲਈ।
ਮਿਰਚ ਵੀ ਪਈ ਆ ਇੱਥੇ, ਮਿਰਚ ਨਾ ਮੂੰਹ 'ਚ ਪਾ ਲਵੇ।
ਆ ਪੱਖਾ ਚਲਾ ਦੇ, ਪਤਾ ਨਹੀਂ ਲੱਗਦਾ।
ਆ ਪੱਖਾ ਤਾਂ ਕਰਕੇ ਬੰਦ ਕੀਤਾ, ਫਿਰ ਆਵਾਜ਼ ਨਹੀਂ ਬਹੁਤੀ ਕਲੀਅਰ ਸੁਣਦੀ ਅੱਗੇ, ਤੇ ਇਸ ਕਰਕੇ ਪੱਖਾ ਬੰਦ ਕੀਤਾ। ਪੱਖਾ ਬੰਦ ਕਰਕੇ ਸਾਨੂੰ ਸਾਰਾ ਬਲੌਗ ਸ਼ੂਟ ਕਰਨਾ ਪੈਂਦਾ ਆ, ਤੇ ਜੇ ਕੋਈ ਨਾ ਪੱਖਾ ਬੰਦ ਕੀਤਾ ਹੋਵੇ ਤਾਂ ਫਿਰ ਆਵਾਜ਼ ਤੁਹਾਨੂੰ ਸਾਡੀ ਕਲੀਅਰ ਨਹੀਂ ਜਾਂਦੀ। ਸੈਜੂ
ਤੇ ਨਿਆਣੇ ਕਮੈਂਟ ਕਰਦੇ ਰਹਿੰਦੇ ਆ ਕਿ ਤੁਹਾਡੀ ਆਵਾਜ਼।
ਕੀ ਆਵਾਜ਼ ਕਲੀਅਰ ਨਹੀਂ ਆ ਰਹੀ ਸੀਗੀ, ਇਸ ਕਰਕੇ ਸਾਨੂੰ ਜਿਹੜਾ ਪੱਖਾ ਉਹ ਬੰਦ ਕਰਨਾ ਪੈਂਦਾ ਆ। ਤੁਸੀਂ ਵਿਛਾਤਾ ਇੱਧਰ, ਇੱਧਰ ਆਪਾਂ ਵਿਛਾਤਾ ਆ ਜੀ ਗੱਦਾ।
ਹੋਰ ਚਾਦਰ ਵਿਛਾ ਕੇ ਹਟੀ ਆ।
ਤੇ ਕਮਰਾ ਤਕਰੀਬਨ ਸਾਡਾ ਰੈਡੀ ਹੋ ਹੀ ਚੁੱਕਿਆ ਆ, ਬਸ ਥੋੜ੍ਹਾ ਜਿਹਾ ਰਹਿ ਗਿਆ ਆ। ਤੇ ਕੱਲ੍ਹ ਆਪਾਂ ਕਿਤੇ ਜਾ ਰਹੇ ਆ, ਉਹ ਤੁਹਾਨੂੰ ਸਾਰਿਆਂ ਨੂੰ ਸਰਪ੍ਰਾਈਜ਼ ਆ।
ਸਪਰਾ
ਕੱਲ੍ਹ ਆਪਾਂ ਜਾ ਰਹੇ ਆ, ਜਾ ਕੇ ਜ਼ਰੂਰ ਦੱਸਾਂਗੇ ਕਿਹਦੀ ਤਿਆਰੀ ਆ ਤੇ ਕਿਹਦੀ ਨਹੀਂ ਤਿਆਰੀ ਜਾਣ ਦੀ।
ਸ਼ੂ
ਸ਼ੂੰ ਕਰਕੇ ਜਾਣਾ ਤੇ ਸ਼ੂੰ ਕਰਕੇ ਆਉਣਾ, ਉਹ ਵੀ ਤੁਹਾਨੂੰ ਦੱਸਾਂਗੇ ਜ਼ਰੂਰ।
ਯਕਦਮ ਆ ਗਿਆ ਜੀ ਵੀਜ਼ਾ।
ਯਕਦਮ ਬਣਿਆ ਪ੍ਰੋਗਰਾਮ ਤੇ ਉਹ ਤੁਹਾਨੂੰ ਦੱਸਾਂਗੇ, ਉਹ ਆਉਣ ਵਾਲੇ ਬਲੌਗ ਦੇ ਵਿੱਚ ਦੱਸਾਂਗੇ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ ਹੈਗਾ। ਬਲੂੰਗੜਾ ਵਿਚਾਰਾ ਹੁਣ ਕੀ ਕਰੀਏ, ਉਹਦਾ ਹੁਣ ਲੇਖਾ ਜੋਖਾ ਇੰਨਾ ਹੀ ਸੀਗਾ ਕਿ ਚੱਕਰ ਇਹ ਹੈ ਨਾ, ਉਹ ਮਾਂ ਤੋਂ ਬਿਨਾਂ ਫਿਰ ਤੁਹਾਨੂੰ ਪਤਾ ਬੱਚੇ ਦੀ ਜ਼ਿੰਦਗੀ ਜਿਹੜੀ ਉਹ ਨਰਕ ਹੋ ਜਾਂਦੀ ਇੱਦਾਂ ਹੀ ਬ- ਜਾਨਵਰਾਂ ਵਿੱਚ ਆ, ਮਾਂ ਤੋਂ ਬਿਨਾਂ ਬੱਚੇ ਦੀ ਜ਼ਿੰਦਗੀ ਕੁਛ ਨਹੀਂ ਹੈਗੀ। ਇਸ ਕਰਕੇ ਆਪਣੇ ਮਾਂ-ਬਾਪ ਦਾ ਸਤਿਕਾਰ ਕਰੋ, ਜਿੰਨਾ ਉਹਨਾਂ ਦਾ ਸੇਵਾ ਕਰਨ ਦੀ ਕਰੋ, ਮਾਂ-ਬਾਪ ਤੋਂ ਬਿਨਾਂ ਕੁਛ ਨਹੀਂ ਹੈਗਾ।
ਸਹੀ ਗੱਲ ਆ, ਜੋ ਮਾਂ ਨਾਲ
ਅੱਗੇ ਲੈ ਤੋੜਤਾ, ਇਹਨੂੰ ਨਾ ਖਿੱਚਿਆ ਕਰ, ਇਹਨੂੰ ਨਾ ਖਿੱਚਿਆ ਕਰ, ਟੁੱਟ ਜਾਣਾ, ਸਾਰੇ ਨਟ ਲੱਗੇ ਆ ਉਹਨੂੰ।
ਇਹਨੂੰ
ਤੇ ਬਾਕੀ ਇਦਾਂ ਕਿ ਸਾਰੇ ਜਣੇ ਆਪਣੇ ਮਾਂ-ਬਾਪ ਦੀ ਸੇਵਾ ਕਰਿਆ ਕਰੋ। ਮਾਂ-ਬਾਪ ਦੀ ਸੇਵਾ ਕਰ ਲਈ ਤਾਂ ਸਮਝ ਲਓ ਤੁਸੀਂ ਗੁਰਦੁਆਰੇ ਮੰਦਰ ਕਿਤੇ ਜਾਣ ਦੀ ਲੋੜ ਨਹੀਂ, ਜਿਹਨੇ ਆਪਣੇ ਮਾਂ-ਬਾਪ ਦੀ ਸੇਵਾ ਕਰ ਲਈ। ਠੀਕ ਆ ਜੀ।
ਜਿਹਨੇ ਕਰਨੀ ਉਹਨੇ ਕਰ ਹੀ ਲੈਣੀ ਸਾਡੇ ਕਹਿਣ।
ਕਹਿਣ ਨਾਲ ਨਹੀਂ, ਬਹੁਤ ਜਾਣੇ ਸਾਨੂੰ ਦੇਖਦੇ ਆ ਤੇ ਇਸ ਕਰਕੇ ਕੋਈ ਮੈਸੇਜ ਵਧੀਆ ਚੱਲ ਜਾਏ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ। ਤੇ ਬਹੁਤ ਸਾਰੇ ਸਾਡੇ ਬਲੌਗਸ ਨੂੰ ਪਿਆਰ ਮਿਲ ਰਿਹਾ ਆ ਤੇ ਬਹੁਤ ਸਾਰੇ ਸਾਨੂੰ ਪਿਆਰ ਦੇ ਰਹੇ ਆ।
ਬਾਕੀ ਇੱਕ ਬਸ ਆਹ ਜ਼ਰੂਰ ਦੱਸ ਦਿਓ ਕਲਰ ਕਿਹੜਾ ਕਰੀਏ, ਜਿਹੜਾ ਸਾਨੂੰ ਕਲਰ ਵਧੀਆ ਲੱਗਾ ਤੁਹਾਡੇ ਕਹਿਣ ਤੇ ਉਹ ਆਪਾਂ ਕਰ ਦੇਣਾ।
ਹਾਂ, ਕਲਰ ਦੱਸੋ ਕਿੱਦਾਂ ਦਾ, ਜਿੱਦਾਂ ਆਪਾਂ ਫਿਰ ਦੇਖ ਲਾਂਗੇ ਕਿੰਨੇ ਕੀ ਕੌਣ ਕੌਣ ਕੀ ਕੀ ਰਾਏ ਦਿੰਦਾ ਆ। ਤੇ ਬਾਕੀ ਦੇਖਦੇ ਆ ਬਾਕੀ ਕਿਹੜਾ ਕਲਰ ਕਰੀਏ, ਆਪਾਂ ਬਣਾ ਕੇ ਦੇਖਾਂਗੇ ਘਰ,
ਕੱਲ ਨੂੰ ਵੈਸੇ ਅਸੀਂ ਜਾਣ ਵੀ ਵਾਲੇ, ਪਰ ਕੱਲ ਨੂੰ ਆਪਾਂ ਨੂੰ ਕੰਮ ਅੱਧਾ ਨਿਬੇੜ ਕੇ ਹੀ ਜਾਣਾ, ਸ਼ਾਮ ਨੂੰ ਜਾਣਾ, ਸਵੇਰ ਨੂੰ ਨਹੀਂ ਜਾਣਾ ਹੈਗਾ, ਸ਼ਾਮ ਨੂੰ ਹੀ ਆ।
ਅੱਧਾ ਨਿਬੇੜ ਕੇ ਫਿਰ ਜਾਣਾ ਆ। ਕੱਲ੍ਹ ਨੂੰ ਪਤਾ ਲੱਗ ਜੂਗਾ ਜੀ ਕਿੱਥੇ ਜਾਣਾ ਆ ਕਿੱਥੇ ਨਹੀਂ ਜਾਣਾ ਆ।
ਲਓ ਜੀ ਕਮਰਾ ਦੇ ਲਓ ਪਹਿਲਾਂ ਕਿੱਦਾਂ ਦਾ ਸੀ ਤੇ ਸਫਾਈ ਕਰਤੀ ਮੈਂ ਫਟਾਫਟ।
ਤੇ ਸਫਾਈ ਕਰਤੀ ਫਟਾਫਟ। ਆੜਾ ਅੱਡਾ ਕਾਲਾ ਜਿਹਾ ਨੀ ਲੱਥਦਾ ਪਿਆ ਅਲਮਾਰੀ ਤੋਂ, ਦੱਸਿਓ ਜੀ ਇਹਦਾ ਕੀ ਹੱਲ ਕਰੀਏ, ਇਹ ਨਹੀਂ ਲੱਥਦਾ ਪਿਆ। ਬੜਾ ਰੇਗ ਮਾਰ ਜਿਹਾ ਮਾਰ ਕੇ ਦੇਖਿਆ ਤੇ ਪਰ ਰੰਗ ਪੱਟ ਹੁੰਦਾ ਥੱਲਿਓਂ।
ਉਹ ਕਹਿੰਦੇ ਆ ਉਹ ਲਗਾਵੋ।
ਕੀ?
ਕੀ ਉਹਨੂੰ ਕਹਿੰਦੇ ਹੁੰਦੇ ਆ, ਇਹ ਵਾਲ ਪੇਪਰ, ਕੀ ਇਹਨੂੰ ਕਹਿੰਦੇ ਆ?
ਇਹਦੇ ਉੱਤੇ ਅਲਮਾਰੀ ਤੇ ਵਾਲਪੇਪਰ ਕਿਹੜਾ ਆ ਗਿਆ ਤੇਰਾ?
ਵਾਲ ਪੇਪਰ ਕੀ ਉਹਨੂੰ ਕਹਿੰਦੇ ਹੁੰਦੇ ਆ, ਅਲਮਾਰੀ ਦਾ ਉਹ ਹੁੰਦਾ ਆ
ਪੇਪਰ।
ਪੇਪਰ ਜਿਹਾ ਲਾਉਣ ਵਾਲਾ, ਜਿੱਦਾਂ ਉਹ ਜਿੱਦਾਂ ਉੱਤੇ ਫਰਿੱਜ ਤੇ ਨੀ ਲਾਈਦਾ, ਕੀ ਲਾਈਦਾ ਉਹ?
ਹੂੰ ਵਾਲਪੇਪਰ ਹੀ ਆ, ਵਾਲਪੇਪਰ ਆਉਂਦਾ ਇਹਦੇ ਤੇ ਵੀ ਆਉਂਦਾ।
ਹਾਂ, ਉਹ ਹੀ। ਹੂੰ, ਹੋਰ ਇਹ ਕਹਿੰਦੇ ਰਸੋਈ ਦਾ ਇਹਦਾ ਵੀ ਹੁੰਦਾ, ਅਲਮਾਰੀ ਦਾ ਵੀ।
ਦੇਖਾਂਗੇ ਮੰਗਾ ਕੇ ਅਲਮਾਰੀ ਤੇ ਵਾਲਪੇਪਰ ਲੱਗ ਗਿਆ, ਸੋਹਣਾ ਲੱਗਣਾ ਉਦਾਂ। ਬਟ ਕਈ ਕਹਿੰਦੇ ਪਏ ਅਲਮਾਰੀ ਤਾਂ ਸਹੀ ਨਹੀਂ, ਇੱਧਰ ਨਹੀਂ ਸਹੀ ਲੱਗਦੀ, ਇੱਧਰ ਨੂੰ ਕਰ ਦੋ ਹੋਗਾ ਤੂੰ।
ਆਹੋ, ਸਹੀ ਨਹੀਂ ਕਹਿੰਦੇ, ਇੱਧਰੋਂ ਲਾਈ ਦੀ ਨਹੀਂ ਉਹ, ਏਦਾਂ ਲਾਈ ਦੀ ਆ ਬੈੱਡ ਦੇ ਮੋਹਰੇ, ਏਦਾਂ ਨਹੀਂ ਲਾਈ ਦੀ, ਸਾਹਮਣੇ ਨੀ ਲਾਈ ਦੀ ਦਰਵਾਜ਼ੇ ਤੇ।
ਅੱਛਾ ਅੱਛਾ, ਚਲੋ ਉਹ ਵੀ ਆਪਾਂ ਕਰਾਂਗੇ ਹੁਣ ਐਡਜਸਟਮੈਂਟ ਇਹਦੀ ਕਰਕੇ ਦੇਖਦੇ ਹਾਂ। ਉਹ ਫਿਰ ਸਾਡਾ ਕੂਲਰ ਨਹੀਂ ਲੱਗਦਾ ਪਿਆ, ਉਹਦੇ ਹਿਸਾਬ ਦੇ ਨਾਲ ਕੂਲਰ ਨਹੀਂ ਵਿੱਚ ਵੜਦਾ ਪਿਆ, ਤੇ ਉਹ ਵੀ ਕਰਾਂਗੇ ਫਿਰ।
ਕੂਲਰ ਹੁਣ ਸਿਆਲਾ ਚੱਕ ਹੋਣੀ, ਫੇਰ ਲਾਵਾਂਗੇ ਇੱਧਰ।
ਆਹ ਸਿਆਲਾਂ ਛੁਣ ਦਾ ਕੂਲਰ ਚੱਕ ਹੋ ਜਾਣੇ ਆ ਤੇ ਫਿਰ ਲਾ ਦੇਵਾਂਗੇ।
ਉਹ ਕਿੱਥੇ ਗਿਆ
ਕੀ
ਸਾਡਾ ਫੋਨ? ਕਿੱਥੇ ਗਿਆ?
ਆਹ ਤੇ ਪਿਆ ਉੱਪਰ।
ਉੱਥੇ ਉਹ ਆਇਆ ਸੀ ਇੱਕ ਕਮੈਂਟ। ਚਲੋ ਠੀਕ ਆ ਦੋਸਤੋ।
ਕੀ ਨਾ ਨਾ ਲੈਣਾ ਕਿਸੇ ਦਾ?
ਹਾਂ, ਨਹੀਂ ਨਹੀਂ, ਨਾ ਨਹੀਂ, ਨਾ ਨਹੀਂ ਯਾਦ ਮੈਨੂੰ।
ਨਾਂ ਵਾਲਾ ਤਾਂ ਯਾਦ ਹੈ ਨਹੀਂ ਕੋਈ, ਯਾਦ ਹੈਗਾ? ਯਾਦ ਨਹੀਂ ਹੈਗਾ ਹੁਣ ਸਾਨੂੰ, ਨਹੀਂ ਤਾਂ ਆਪਾਂ ਨਾਂ ਲੈ ਦੇਣਾ ਸੀਗਾ। ਚਲੋ ਠੀਕ ਆ ਦੋਸਤੋ, ਸਾਰੇ ਜਣੇ ਇੱਦਾਂ ਹੀ ਪਿਆਰ ਕਰਦੇ ਰਹੋ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ।
ਤੇ ਪਿਆਰਾ ਜਿਹਾ ਕਮੈਂਟ ਕਰਿਓ ਤੇ ਕਲਰ ਦਾ ਨਾਂ ਜ਼ਰੂਰ ਦੱਸ ਦਿਓ।
ਤੇ ਚਲੋ ਠੀਕ ਆ ਜੀ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇੱਦਾਂ ਹੀ ਹੱਸਦੇ ਵਸਦੇ ਰਹੋ ਤੇ ਤਰੱਕੀਆਂ ਕਰੋ ਸਾਰੇ ਜਣੇ।
ਆਪਾਂ ਨਹਾ ਨੂਹ ਲਿਆ ਸੀ ਕਿ ਘੱਟਾ ਮਿੱਟੀ ਪਿਆ ਸੀ, ਉਸ ਲਈ ਹੋਰ ਡਰੈਸ ਸੀ, ਹੁਣ ਹੋਰ ਡਰੈਸ।
ਤੇ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਸਭ ਦਾ ਭਲਾ ਕਰੇ। ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।